ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਖਾਸ ਰਹਿਣ ਵਾਲੀ ਆ। ਅੱਜ ਆਪਾਂ ਪਹੁੰਚੇ ਆ ਬਾਈ ਗੁਰਜੀਵਨ ਕੋਲ ਤੇ ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ। ਬਹੁਤ ਖੁਸ਼ੀ ਹੁੰਦੀ ਆ ਜਦੋਂ ਪਿੰਡਾਂ ਦਾ ਮੁੰਡਾ ਪਿੰਡਾਂ 'ਚ ਉੱਠ ਕੇ ਕੋਈ ਨਵਾਂ ਕੰਮ ਸ਼ੁਰੂ ਕਰਦਾ ਹੈ। ਤੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਵੇਂ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ ਹੈ, ਕਨੇਡਾ ਜਾਣ ਦੀ ਦੌੜ ਲੱਗੀ ਪਈ ਹੈ, ਬਾਈ ਨੇ ਉਹ ਤੋਂ ਕੁਝ ਵੱਖ ਕਰਿਆ। ਤੇ ਅੱਜ ਦੀ ਵੀਡੀਓ 'ਚ ਬਾਈ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਹੋਰ ਬਾਈ ਗੁਰਜੀਵਨ, ਕੀ ਹਾਲ ਨੇ?
ਠੀਕ ਹੈ, ਠੀਕ ਹੈ ਵੀਰੇ।
ਤੇ ਇਹ ਕੰਮ ਦਾ ਆਈਡੀਆ ਕਿਵੇਂ ਆਇਆ?
ਆਈਡੀਆ ਸੋਚਿਆ ਯਾਰ ਕੁਛ ਵੱਖਰਾ ਜਿਹਾ ਕਰਿਆ ਜਾਵੇ।
ਠੀਕ ਹੈ।
ਤੇ ਇਹ ਨਾ ਮੈਂ ਨਾਭੇ ਦੇਖਿਆ ਸੀ, ਆਪਣੇ ਤੋਂ ਪਹਿਲਾਂ ਨਾਭੇ ਚੱਲ ਰਿਹਾ ਸੀਗਾ।
ਠੀਕ ਹੈ।
ਉਹ ਬਾਈ ਨੇ ਕਰਿਆ ਸੀਗਾ ਬਾਹਰੋਂ ਗਲਫ ਕੰਟਰੀ ਤੋਂ ਆ ਕੇ।
ਠੀਕ ਹੈ।
ਤੇ ਉੱਥੋਂ ਦੇਖ ਕੇ ਆਈਡੀਆ ਜਿਹਾ ਆਇਆ ਵੀ ਆਪਾਂ ਵੀ ਕਰਨਾ ਚਾਹੀਦਾ, ਆਪਾਂ ਨੂੰ ਕੰਮ ਆ ਆਪਣਾ ਇਹ।
ਠੀਕ ਹੈ।
ਤੇ ਪਹਿਲਾਂ ਕਰਦੇ ਹੁੰਦੇ ਸੀ ਆਪਣੇ, ਹਨਾ।
ਹਾਂ ਹਾਂ ਹਾਂ।
ਤੇ ਹੁਣ ਨਹੀਂ ਕਰ ਰਿਹਾ ਮੰਨਦਾ ਕੋਈ ਪਿੰਡਾਂ 'ਚ ਤਾਂ। ਚਲੋ ਆਪਾਂ ਘਲਾੜੀ ਪਹਿਲਾਂ ਹੁਣ ਵੀ ਚੱਲਦੀਆਂ ਨੇ।
ਹਾਂ ਹਾਂ ਹਾਂ।
ਤੇ ਮੈਂ ਸ਼ਹਿਰ 'ਚ ਆ ਕੇ ਇੱਥੇ ਕਰ ਲਿਆ।
ਹਾਂ।
ਤੇ
ਬਾਕੀ ਹੁਣ ਪਹਿਲਾਂ ਇੱਕ ਵਾਰ ਆਪਾਂ ਦੱਸ ਦਈਏ ਵੀਡੀਓ ਦੇ ਸ਼ੁਰੂ ਹੋਣ ਤੋਂ ਪਹਿਲਾਂ ਵੀ ਕੀ ਕੀ ਹੁੰਦਾ ਬਾਈ ਤੇਰੇ ਕੋਲ।
ਹੁਣ ਤਾਂ ਇਹ 'ਚ ਇਹਦਾ ਜੂਸ ਆ ਗੰਨੇ ਦਾ, ਗੰਨੇ ਦਾ ਰਸ ਆ।
ਠੀਕ ਹੈ।
ਤੇ ਇਹ ਗੰਨੇ ਦਾ ਰਸ ਨਾ ਮਿਕਸ ਹੋ ਕੇ ਬਣਦਾ।
ਅੱਛਾ।
ਪਾਈਨਐਪਲ ਚ ਹੁੰਦਾ ਜਿਵੇਂ, ਸਟ੍ਰਾਬੇਰੀ, ਇਲਾਇਚੀ, ਆਮਲਾ।
ਹਾਂ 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 ਹਾਂ। ਹਾਂ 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 ਹਾਂ। ਠੀਕ ਹੈ।
ਤੇ ਮਿਕਸ ਬਣ ਜਾਂਦਾ।
ਠੀਕ ਹੈ।
ਤੇ
ਆ ਸਾਰੇ ਤੇਰੇ ਹੋਣੇ ਜਿਹੜੀਆਂ ਜਿਹੜੀਆਂ ਚੀਜ਼ਾਂ ਇੱਥੇ ਹੁੰਦੀਆਂ ਨੇ, ਹੈਂ?
ਹਾਂ, ਇਹ ਨਾ ਇਹ ਦੁਬਈ ਦਾ ਹੀ ਆ, ਦੁਬਈ ਚ ਬਣਦਾ ਹੁੰਦਾ ਸੀ ਇਹ ਤੋਂ ਪਹਿਲਾਂ, ਇਹ ਦੁਬਈ ਦਾ ਆਈਡੀਆ ਇਹ।
ਠੀਕ ਹੈ, ਠੀਕ ਹੈ। ਯਾਨੀ ਕਿ ਦੁਬਈ ਵਾਲਾ ਜੂਸ ਉਰੇ ਲਿਆਂਦਾ ਪੰਜਾਬ 'ਚ।
ਹਾਂ, ਇਹ ਇੱਧਰ ਸਟਾਰਟ ਕਰਿਆ ਤੇ ਇਹਦਾ ਇਦਾਂ ਵੀ ਨੈਚੁਰਲ ਬਣਨੀ ਆ ਚੀਜ਼ ਇਹ।
ਠੀਕ ਆ।
ਜਿਵੇਂ ਦੂਜੇ ਜੂਸ 'ਚ ਆਪਾਂ ਦੇਖਦੇ ਆਂ ਵੀ ਪਾਣੀ ਮਿਕਸ ਹੁੰਦਾ, ਚੀਨੀ ਹੁੰਦੀ ਆ ਤੇ ਮਿੱਠਾ ਇਹ 'ਚ, ਇਹ ਰਸ ਨਹੀਂ ਕਰ ਦੇਣਾ, ਨੈਚੁਰਲ ਚੀਜ਼ ਬਣਨੀ ਆ, ਫਰੂਟ ਪੈ ਕੇ ਜਿਹੜੀ ਬਣਨੀ ਆ।
ਹਾਂ ਹਾਂ ਹਾਂ। ਠੀਕ ਹੈ।
ਹਾਂ।
ਯਾਨੀ ਕਿ ਸਾਰਾ ਫਰੈਸ਼ ਹੁੰਦਾ ਜਿਹੜਾ ਗੰਨਾ ਹੁੰਦਾ।
ਹਾਂ, ਫਰੈਸ਼ ਹੁੰਦਾ, ਘਰੋਂ ਵੱਢ ਕੇ ਲਿਆਉਂਦੇ ਹੁੰਦੇ ਆ ਗੰਨਾ।
ਠੀਕ ਹੈ।
ਹਾਂ, ਫਰੈਸ਼ ਗੰਨਾ ਹੁੰਦਾ।
ਠੀਕ ਹੈ। ਤੇ ਜਿਹੜੀ ਹੁਣ ਬਾਈ ਗੁਰਜੀਵਨ ਤੈਂ ਉੱਪਰ ਗੱਲ ਲਿਖੀ ਹੈ ਵੀ ਖੇਤਾਂ ਤੋਂ ਖਪਤਕਾਰ ਤੱਕ, ਹਨਾ, ਤੇ ਇਹ ਗੱਲ ਬਹੁਤ ਘੈਂਟ ਲੱਗੀ ਮੈਨੂੰ।
ਹਾਂ।
ਬਾਕੀ ਜਿਹੜਾ ਗੰਨਾ ਤੁਸੀਂ ਆਪਦੇ ਖੇਤ ਚੋਂ ਲੈ ਕੇ ਆਉਂਦੇ ਹੋ?
ਹਾਂ, ਗੰਨਾ ਘਰ ਆਪਦੇ ਖੇਤ ਚੋਂ ਲਿਆਉਂਦੇ ਆ।
ਠੀਕ ਹੈ।
ਹਾਂ, ਉੱਥੇ ਵੱਢ ਕੇ ਸ਼ਾਮ ਨੂੰ ਤਾਂ ਫਰਿੱਜ 'ਚ ਧਰ ਦਈਦਾ, ਹਜੇ ਤਾਂ ਡੀਪ ਫਰਿੱਜ ਵੀ ਨਹੀਂ ਲੱਗਿਆ ਹੈਗਾ।
ਹਾਂ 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 ਹਾਂ।
ਤੇ ਨਹੀਂ ਰਾਤ ਨੂੰ ਠੰਡਾ ਹੋ ਜਾਂਦਾ।
ਠੀਕ।
ਬਰਫ਼ ਨਹੀਂ ਪੈਂਦੀ ਹੈਗੀ।
ਹਾਂ ਹਾਂ ਹਾਂ।
ਏਦਾਂ ਹੀ ਠੰਡਾ ਬਣਦਾ।
ਠੀਕ ਹੈ, ਠੀਕ ਹੈ।
ਤੇ ਜਿਹੜਾ ਬਰਫ਼ ਵਾਲਾ ਦੇਖਿਆ ਹੋਊ ਤੁਸੀਂ ਪੀ ਕੇ, ਉਹਦੇ ਨਾਲ ਨੈਚੁਰਲ ਟੇਸਟ ਨਹੀਂ ਉਹਦਾ ਰਹਿੰਦਾ, ਬਰਫ਼ ਖਰਾਬ ਕਰਦਾ।
ਬਰਫ਼ ਖਰਾਬ ਕਰਦੀ ਹੈ, ਬਰਫ਼ ਉਹ ਵੀ ਬੰਦੇ ਨੂੰ ਖਰਾਬ ਕਰਦੀ ਹੈ।
ਹਾਂ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੰਮ ਸ਼ੁਰੂ ਕਰੇ ਨੂੰ?
ਇਹ ਪਿਛਲੇ ਸਾਲ ਸਟਾਰਟ ਕਰਿਆ ਸੀਗਾ।
ਠੀਕ ਆ।
ਹਾਂ।
ਯਾਨੀ ਕਿ ਇਸ ਵਾਰ ਹੁਣ ਦੂਜਾ ਸੀਜ਼ਨ ਆਪਣਾ।
ਹਾਂ, ਇਹ ਦੂਜਾ ਸੀਜ਼ਨ ਆ।
ਠੀਕ ਆ।
ਹੁਣ ਇਹ ਸਟਾਰਟ ਕਰਿਆ, 10 ਕੁ ਦਿਨ ਪਹਿਲਾਂ ਕਰਿਆ ਇਹ।
ਠੀਕ ਹੈ। ਲਓ ਵੀ ਮਿੱਤਰੋ, ਜਰੂਰ ਗੁਰਜੀਵਨ ਬਾਈ ਨੂੰ ਸਪੋਰਟ ਕਰਿਓ, ਹਨਾ। ਆਪਾਂ ਅਮਲੋਹ ਸ਼ਹਿਰ ਦੇ ਵਿੱਚ ਹਾਂ, ਜਿਹੜਾ ਅਮਲੋਹ ਤੋਂ ਰੋਡ ਜਾਂਦਾ ਨਾਭੇ ਨੂੰ, ਤੇ ਇੱਥੇ ਰੋਡ ਚੱਲਦਾ, ਅਮਰਤ ਦਿਖਾ ਦੇ ਬਾਈ, ਇਹ ਰੋਡ ਦੇ ਉੱਪਰ ਇਹ ਬਾਈ ਖੜਾ ਹੁੰਦਾ।
ਤੇ ਇਹ ਰੋਡ ਦੇ ਉੱਪਰ ਹੁੰਦਾ ਬਾਈ, ਰੋਜ਼ ਹੀ ਆਉਂਦਾ ਬਾਈ ਗੁਰਜੀਵਨ ਡੇਲੀ?
ਹਾਂ, ਡੇਲੀ ਹੁੰਦੇ ਆ, ਹਜੇ ਥੋੜਾ ਜਿਹਾ ਜੇ ਕਈ ਵਾਰ ਦਿੱਕਾ ਆ ਜਾਂਦਾ।
ਠੀਕ ਆ, ਠੀਕ ਆ।
ਵੈਸੇ ਡੇਲੀ ਹੁੰਦੇ ਆ।
ਡੇਲੀ ਠੀਕ ਹੈ, ਬਾਈ ਨੂੰ ਲੈ ਵੀ ਸਪੋਰਟ ਜ਼ਰੂਰ ਕਰਿਓ ਹਨਾ, ਕਿਉਂਕਿ ਜਦੋਂ ਪੰਜਾਬ ਦਾ ਮੁੰਡਾ, ਆਪਣਾ ਪਿੰਡਾਂ ਦਾ ਮੁੰਡਾ ਕੰਮ ਸ਼ੁਰੂ ਕਰਦਾ, ਆਪਣਾ ਹੱਕ ਬਣਦਾ ਹੈ ਵੀ ਆਪਾਂ ਉਹਦੀ ਸਪੋਰਟ ਕਰੀਏ।
ਇਹੀ ਪੱਕੀ ਲੋਕੇਸ਼ਨ।
ਤੇ ਆਹ ਮੂਹਰੇ ਵੀ ਦਿਖਾਈ ਅਮਰਤ ਬਾਈ ਆ ਕੇ, ਲੈ ਟਰੈਕਟਰ ਦੇ ਮਗਰ ਪਾਈ ਹੋਈ ਆ ਆਹ ਟਰਾਲੀ। ਆਹ ਟਰੈਕਟਰ ਦੇਖੋ, ਦਿਖਾ ਦੇ ਬਾਈ ਸਾਰਾ। ਤੇ ਬਾਈ ਇਹ ਕਿੰਨਾ ਖਰਚਾ ਆਇਆ ਸੀ ਆਪਣੇ ਜੀਵਨ ਬਾਈ ਇਹਤੇ?
ਤੇ ਬਾਈ 5 ਕੁ ਲੱਖ ਅਪਰੋਕਸੀਮੇਟ ਆ ਗਿਆ ਸੀਗਾ ਖਰਚਾ ਇਹ ਤੇ।
ਠੀਕ ਆ।
ਹਾਂ।
ਤੇ ਸਾਰਾ ਕੁਝ ਸੈਟਅਪ ਕਰਨ ਤੇ?
ਹਾਂ, ਏਦਾਂ ਜਿਵੇਂ ਤੁਸੀਂ ਪੜ੍ਹਿਆ ਤਾਂ ਖੇਤ ਤੋਂ ਖਪਤਕਾਰ ਆ, ਇਹ ਤੇ ਕੱਲ ਨੂੰ ਆਪਾਂ ਕੁਝ ਵੀ ਸੇਲ ਕਰ ਸਕਦੇ ਆ ਆਪਣਾ ਖੇਤ ਦਾ, ਹਨਾ। ਆ ਤੁਸੀਂ ਦੇਖਦੇ ਹੋ ਹੁਣ।
ਠੀਕ ਹੈ।
ਮਿੱਲ ਨੂੰ ਜਾ ਰਹੀ ਹੈ ਟਰਾਲੀ।
ਹਾਂ, ਹਾਂ, ਹਾਂ।
ਆਪਾਂ ਨੂੰ ਕੀਮਤ ਵੀ ਨਹੀਂ ਸਹੀ ਉਹ ਦੇ ਰਹੇ ਹੈਗੇ।
ਸਹੀ ਆ, ਸਹੀ ਆ।
ਤੇ
ਠੀਕ ਹੈ, ਯਾਨੀ ਕਿ ਆਪਾਂ ਉਗਾ ਕੇ ਆਪੇ ਹੀ ਖਪਤਕਾਰ ਬਣ ਗਏ।
ਹਾਂ।
ਠੀਕ ਹੈ, ਠੀਕ ਹੈ।
ਇਹ ਹੋਣਾ ਪੈਣਾ ਆਪਾਂ ਨੂੰ, ਕਰਨਾ ਜ਼ਰੂਰੀ ਆ ਇਹ।
ਹਾਂ, ਸਹੀ ਹੈ, ਸਹੀ ਹੈ।
ਕਿਉਂਕਿ ਹੁਣ MSP ਨੂੰ ਆਪਾਂ ਕਹਿ ਰਹੇ ਹਾਂ ਤੇ ਆਉਣਾ ਪੈਣਾ ਜਾਣੀ ਆਪਾਂ ਨੂੰ ਇੱਧਰ ਨੂੰ।
ਕਿਉਂ ਕੋਈ ਵੀ ਆਪਣੀ ਖੇਤਾਂ 'ਚ ਜਿਹੜੀ ਚੀਜ਼ ਉਗਦੀ ਆ ਹਨਾ, ਆਪਾਂ ਤੋਂ ਲੈ ਕੇ ਉਹ ਪੈਕਟ 'ਚ ਪਾ ਕੇ ਮਹਿੰਗੀ ਵੇਚਦੇ ਨੇ।
ਹਾਂ।
ਉਹ ਚੀਜ਼ਾਂ ਆਪਾਂ ਨੂੰ ਵੀ ਅਪਲਾਈ ਕਰਨੀਆਂ ਪੈਣਗੀਆਂ ਜੇ ਆਪਾਂ ਸਰਵਾਈਵ ਕਰਨਾ ਅੱਜ ਦੇ ਟਾਈਮ 'ਚ। ਠੀਕ ਹੈ।
ਆਉਣ ਵਾਲੇ ਟਾਈਮ 'ਚ ਆਹ ਦੇਖ ਲਓ ਤੁਸੀਂ, ਕਾਰਪੋਰੇਟ ਦਾ ਆਪਾਂ ਰੌਲਾ ਪਾਉਂਦੇ ਆ, ਆ ਰਹੇ ਨੇ ਇੱਥੇ।
ਠੀਕ ਆ, ਠੀਕ।
ਕਿਵੇਂ ਉਹ ਦੇਖੇ ਹੀ ਆ ਤੁਸੀਂ ਮਾਲ 'ਚ ਹਨਾ, ਚੀਜ਼ ਨੂੰ ਵੇਚ ਰਹੇ ਨੇ ਆਪਣੀ ਨੂੰ।
ਆਪਣੀ ਨੂੰ। ਉਵੇਂ ਆਪਾਂ ਨੂੰ ਪੈਣਾ ਇਹ ਚੀਜ਼ ਨਾਲ।
ਆਪ ਉਹ ਬਣਨਾ ਪੈਣਾ ਆਪਾਂ ਨੂੰ ਵੇਚਣ ਵਾਲਾ।
ਠੀਕ ਹੈ, ਠੀਕ ਹੈ। ਬਾਈ ਗੁਰਜੀਵਨ, ਆਹ ਜਿਹੜਾ ਕੰਟੇਨਰ ਦੀ ਬਣਾਈ ਹੋਈ ਹੈ, ਜਿਹੜੀ ਟਰਾਲੀ ਬਣਾਈ ਹੋਈ ਆਪਾਂ?
ਇਹ ਹਾਂ, ਕੰਟੇਨਰ ਦੀ ਬਣਾਈ ਸੀਗੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਦ ਤੂੰ ਪਿਛਲੇ ਸਾਲ ਬਾਈ ਕੰਮ ਸ਼ੁਰੂ ਕਰਿਆ ਸੀ, ਜਿਵੇਂ ਆਪਣਾ ਥੋੜਾ ਜਿਹਾ ਹੁੰਦਾ ਨਾ ਪਿੰਡਾਂ 'ਚ ਵੀ ਸੜਕ ਤੇ ਖੜਿਆ ਕਰੇਂਗਾ ਯਾਰ ਤੂੰ ਐਂ, ਤੈਨੂੰ ਕਿਹਾ ਜਾਂ ਤਾਂ ਨਹੀਂ ਕਿਸੇ ਨੇ?
ਨਹੀਂ।
ਹੈਂ?
ਨਹੀਂ, ਦੇਖ, ਜੇ ਵੱਖਰਾ ਭੀੜ ਤੋਂ ਕੁਝ ਵੱਖਰਾ ਬੰਦਾ ਕਰੂਗਾ, ਇਹ ਤਾਂ ਹੁੰਦਾ ਆ, ਅੱਜ ਦਾ ਨਹੀਂ ਹੋ ਰਿਹਾ ਹੈਗਾ।
ਹਾਂ, ਹਾਂ, ਹਾਂ। ਸਹੀ ਗੱਲ।
ਇਹ ਤਾਂ ਪਹਿਲਾਂ ਤੋਂ ਚੱਲਦਾ ਆ ਰਿਹਾ ਹਨਾ।
ਚੱਲਦਾ ਰਿਹਾ, ਹਾਂ, ਹਾਂ।
ਤੇ ਚੱਲਦਾ ਆਉਂਦਾ ਇਹ ਤਾਂ ਸ਼ੁਰੂ ਤੋਂ।
ਹਾਂ, ਜਿਵੇਂ ਆਪਣਾ ਹੁੰਦਾ ਨਾ ਕਈ, ਜਿਵੇਂ ਕਈ ਕਹਿ ਦਿੰਦੇ ਨੇ ਯਾਰ ਲੈ ਹੁਣ ਤੂੰ ਐਂ ਕਰੇਂਗਾ।
ਬੜਾ ਬੜਾ ਕੁਛ, ਬੜਾ ਕੁਛ।
ਹਾਂ।
ਪਰਵਾਹ ਨਹੀਂ ਇਹ ਕਰਨੀ ਨਹੀਂ ਚਾਹੀਦੀ ਇਹਨਾਂ ਦੀ। ਇਹ ਤਾਂ ਬਹੁਤ ਉਹ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਨੂੰ ਵੱਟੇ ਮਾਰ ਕੇ ਪਿੰਡ ਚੋਂ ਇਹਨਾਂ ਨੇ ਭਜਾਇਆ ਸੀਗਾ।
ਸਹੀ ਗੱਲ ਆ, ਬਾਬਾ ਨਾਨਕ ਨਹੀਂ ਬਖਸ਼ਿਆ ਹੈ।
ਹਾਂ, ਉਹ ਨਹੀਂ ਬਖਸ਼ੇ ਹੈਗੇ।
ਉਹੀ ਆ ਵੀ ਜੇ ਆਪਾਂ ਅੱਗੇ ਵਧਣਾ ਤਾਂ ਆਪਾਂ ਨੂੰ ਕੁਝ ਉੱਪਰ ਉੱਠ ਕੇ ਕਰਨਾ ਪਊਗਾ। ਤੇ ਅੰਦਰ ਚੱਲੀਏ ਆਪਾਂ ਹੁਣ?
ਅੰਦਰ ਦੇ।
ਹਾਂ। ਖੋਲੋ, ਖੋਲੀ। ਅੱਛਾ, ਸਾਰਾ ਫਰਿੱਜ ਫਰੁੱਜ ਕੁਛ ਸਾਰਾ ਕੁਝ ਰੱਖਿਆ ਹੋਇਆ ਹੈ।
ਹਾਂ, ਇਹ ਡੀਪ ਫਰਿੱਜ ਆ, ਇਹਦਾ ਠੰਡਾ ਕਰ ਲੈਂਦੇ ਆ, ਹਜੇ ਲੱਗੀ ਨਹੀਂ ਵੈਸੇ।
ਠੀਕ ਆ, ਠੀਕ ਆ।
ਹਾਂ, ਇਦਾਂ ਹੀ ਠੰਡਾ ਹਜੇ।
ਠੀਕ ਆ, ਸੈਟਅਪ ਯਾਨੀ ਕਿ ਸਾਰਾ ਕੁਝ ਪਾ ਕੇ 5 ਲੱਖ ਚ ਪਿਆ ਤੁਹਾਨੂੰ?
ਹਾਂ।
ਠੀਕ ਆ ਬਾਈ।
ਤੇ ਆਹ ਮਸ਼ੀਨ ਇਹ ਕਿੰਨੇ ਦੀ ਆਈ ਸੀ ਬਾਈ ਗੁਰਜੀਵਨ?
ਇਹ ਹੈਗੀ ਆ 60,000 ਦੀ।
ਅੱਛਾ, 60,000 ਦੀ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਇਹਦੇ 'ਚ ਕੱਢਦੇ ਹੋ ਰਸ ਤੁਸੀਂ ਸਾਰਾ?
ਹਾਂ, ਇਹ 'ਚ ਇੱਕ ਹੋਰ ਆ, ਇਹਦਾ ਸਿੰਗਲ ਕ੍ਰਸ਼ 'ਚ ਨਿਕਲ ਜਾਂਦਾ ਰਸ। ਜਿਵੇਂ ਦੂਜੀ 'ਚ ਆਪਾਂ ਵਾਰੀ ਵਾਰੀ ਪਾਉਂਦੇ ਆ, ਸਿਰਕੇ ਦਾ ਅਸਰ ਵਿੱਚ ਰਹਿੰਦਾ ਉਹਦੇ।
ਹਾਂ, ਹਾਂ, ਹਾਂ।
ਤੇ ਇੱਕ ਵਾਰ 'ਚ ਹੋ ਜਾਂਦਾ।
ਠੀਕ ਹੈ, ਠੀਕ ਹੈ। ਮਾੜਾ ਜਿਹਾ ਉਹਦੇ ਬਾਰੇ ਦੱਸ ਯਾਰ, ਜਿਹੜਾ ਦੁਬਈ ਵਾਲਾ ਬਣਾਉਂਦੇ ਹੋ ਤੁਸੀਂ ਸ਼ੇਕ।
ਉਹ ਜੂਸ ਬਣਦਾ ਮਿਕਸ ਹੋ ਕੇ।
ਹਾਂ, ਇੱਧਰ ਆ ਜਾ, ਇੱਥੇ ਆ ਜਾ।
ਗ੍ਰਾਈਂਡਰ 'ਚ ਉਹ ਗ੍ਰਾਈਂਡ ਹੋ ਕੇ ਬਣ ਜਾਂਦਾ।
ਹਾਂ, ਹਾਂ, ਹਾਂ। ਹਾਂ।
ਇਹ 'ਚ ਤੇ ਚੀਨੀ ਨਹੀਂ ਪੈਂਦੀ ਉਹ 'ਚ।
ਅੱਛਾ।
ਹਾਂ, ਤੇ ਪਾਣੀ ਨਹੀਂ ਪੈਂਦਾ, ਜਿਵੇਂ ਦੂਜਾ ਜੂਸ ਆਪਾਂ ਪੀਂਦੇ ਆ ਨਾ।
ਹਾਂ, ਹਾਂ, ਹਾਂ।
ਉਹ 'ਚ ਚੀਨੀ ਯਾਰ ਪਾਣੀ ਤੇ ਉਹ ਨੈਚੁਰਲ ਨਹੀਂ ਫਿਰ ਚੀਜ਼ ਰਹਿੰਦੀ। ਚੀਨੀ ਤਾਂ ਅੱਜ ਤੁਹਾਨੂੰ ਪਤਾ ਪਹਿਲਾਂ ਹੀ ਉਹ ਆ।
ਮਾੜੀ, ਮਾੜੀ ਜੀ ਆ, ਮਾੜੀ ਆ।
ਹਾਂ, ਪਹਿਲਾਂ ਸਾਨੂੰ ਦਿੱਤੀ ਆ ਇਹ।
ਹਾਂ, ਹਾਂ।
ਹੁਣ ਚੱਲ ਅਵੇਅਰ ਹੋ ਰਹੇ ਨੇ ਲੋਕ, ਪਤਾ ਲੱਗ ਰਿਹਾ।
ਸਹੀ ਗੱਲ ਆ, ਸਹੀ।
ਹਾਂ। ਏਦਾਂ ਉਹ ਇਹ 'ਚ ਬਣਦਾ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਜਿਹੜਾ ਦੁਬਈ ਵਾਲਾ ਸ਼ੇਕ ਆ, ਉਹਦਾ ਉਹ ਜੂਸ ਆਪਣਾ, ਉਹਦਾ ਕਿੰਨੇ ਰੁਪਏ ਗਲਾਸ ਆ?
ਉਹ 40 ਰੁਪਏ ਦਾ ਗਲਾਸ ਆ।
40 ਰੁਪਏ, ਦੂਜਾ 30 ਰੁਪਏ।
ਹਾਂ, ਉਹ 30 ਦਾ।
ਠੀਕ ਹੈ, ਠੀਕ ਹੈ।
ਉਹ 30 ਦਾ ਸਿੰਪਲ ਆ ਜਿਹੜਾ।
ਬਾਕੀ ਗੁਰਜੀਵਨ ਬਾਈ ਆਪਾਂ ਨੂੰ ਬਣਾ ਕੇ ਵੀ ਦਿਖਾਊਗਾ ਵੀਡੀਓ 'ਚ, ਆਪਾਂ ਕਲਿੱਪਾਂ ਲਾਵਾਂਗੇ ਤੇ ਦੇਖ ਸਕਦੇ ਹੋ ਸਾਰਾ ਤੁਸੀਂ ਸਫਾਈ ਅੰਦਰ, ਤੇ ਜਰੂਰ ਸਪੋਰਟ ਕਰਿਓ। ਆ ਲੈ ਬਾਈ ਆ ਵੀ ਗਏ ਵੀਡੀਓ ਚੱਲਦੀ 'ਚ। ਲੈ ਬਾਈ ਬਣਾਈਂ ਹੁਣ ਗੁਰਜੀਵਨ। ਹਾਂ।
ਸਿੰਪਲ ਵੀਰੇ?
ਹੈਂ?
ਸਿੰਪਲ।
ਉਹ ਹੋਰ ਵੀ ਆ?
30 ਵਾਲਾ, ਹਾਂ, ਹੋਰ ਵੀ ਆ।
ਉਹਦੀ ਕੀ ਆ?
ਉਹ ਚ ਪਾਈਨਐਪਲ ਆ, ਇਲਾਇਚੀ ਆ ਤੇ ਆਂਵਲਾ, ਹਾਂ, ਗੰਨੇ ਚ ਮਿਕਸ ਆ ਵੀਰੇ ਸਾਰਾ।
ਗੰਨੇ ਦਾ? ਹਾਂ, ਉਹ ਪਿਲਾ ਤੂੰ, ਵਧੀਆ ਵਾਲਾ ਪਿਲਾ ਯਾਰ।
ਕਿਹੜਾ ਪੀਣਾ?
ਦੁਬਈ ਵਾਲਾ ਬਾਈ।
ਕਿੰਨੇ ਦਾ?
ਉਹ 40 ਦਾ ਵੀਰੇ।
40 ਦਾ? ਇੱਕ ਦੇ ਯਾਰ, ਦੇ।
ਕਿਹੜਾ ਪੀਓਗੇ? ਆਹ ਲਿਸਟ ਆ ਵੀਰੇ ਇੱਥੇ ਦੇ।
ਯਾਰ, ਜਿਹੜਾ ਤੇਰੇ ਇੱਥੇ ਦਾ ਸਪੈਸ਼ਲਿਸਟ ਹੈ।
ਸਪੈਸ਼ਲ ਦੁਬਈ ਵਾਲਾ ਪਿਲਾ ਯਾਰ ਬਾਈ ਉਹਨੂੰ, ਦੁਬਈ ਵਾਲਾ ਪਿਲਾ। ਬਾਈ, ਪੀ ਕੇ ਦੇਖਿਓ ਦੁਬਈ ਵਾਲਾ ਤੁਸੀਂ। ਦੁਬਈ ਵਾਲਾ ਪਾ ਕੇ ਦਊ ਬਾਈ ਤੁਹਾਨੂੰ, ਪੀ ਕੇ ਦੇਖਿਓ। ਤੇਰਾ ਤੇਰੇ ਆ ਬਾਈ, ਚੈਨਲ ਆਪਣਾ Sukh Punjabi Vlogs ਆ, ਮੁੰਡੇ ਦਾ ਅੰਮ੍ਰਿਤ ਗਿੱਲ ਵਲੌਗਸ ਆ।
ਹੈ ਕਿੱਥੇ ਦੇ ਹੋ ਫਿਰ?
ਬੁੱਗਾ ਪਿੰਡ ਆ ਬਾਈ ਆਪਣਾ।
ਬੁੱਗਾ, ਅੱਛਾ। ਫਿਰ ਸਾਡੀ ਵੀਡੀਓ ਬਣਾਓਗੇ, ਚੰਡੀਗੜ੍ਹ ਤੋਂ ਆਏ।
ਆ ਲੈ ਦਿਖਾ ਦੇ ਬਾਈ ਉਹਨੂੰ। ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਜਿਵੇਂ ਆਹ ਹੁਣ ਬਾਈ ਆਏ ਨੇ ਹਨਾ ਪੀਣ, ਐ ਸਪੋਰਟ ਕਰਿਆ ਕਰੋ ਯਾਰ, ਜਾਂ ਕੋਈ ਪਿੰਡ ਵਾਲਾ ਮੁੰਡਾ ਹਨਾ, ਆਪਣਾ ਪੰਜਾਬੀ ਭਰਾ ਕੰਮ ਸ਼ੁਰੂ ਕਰਦਾ, ਤਾਂ ਹੀ ਯਾਰ ਇੱਥੇ ਆਪਾਂ ਬਚਾ ਸਕਾਂਗੇ। ਹੁਣ ਪੰਜਾਬ ਖਾਲੀ ਹੋਈ ਜਾਂਦਾ, ਫਿਰ ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਜਿਵੇਂ ਹੁਣ ਗੁਰਜੀਵਨ ਬਾਈ ਨੇ ਲਿਆਂਦਾ ਆਈਡੀਆ ਇਹ, ਆਪ ਸੋਚਣਾ ਪਊਗਾ ਆਪਾਂ ਨੂੰ, ਆਪ ਸੋਚ ਕੇ ਦਿਮਾਗ ਲਾ ਕੇ ਕੰਮ ਸ਼ੁਰੂ ਕਰਨਾ ਪਊ ਵੀ ਕੀ ਆਪਾਂ ਕੰਮ ਕਰਨਾ। ਗੁਰਜੀਵਨ ਬਾਈ, ਗੱਲ ਦੱਸ ਇੱਕ, ਕਨੇਡਾ ਵਾਲਾ ਖਿਆਲ ਤਾਂ ਨਹੀਂ ਆਇਆ ਫਿਰ ਮਨ 'ਚ?
ਹੈ ਨਹੀਂ, ਕਨੇਡਾ ਦਾ ਨਹੀਂ ਸੀਗਾ, ਘਰ ਦੇ ਕਹਿੰਦੇ ਨਹੀਂ ਜਾਣਾ ਨਹੀਂ ਹੈਗਾ।
ਜਾਣਾ ਨਹੀਂ ਹੈਗਾ।
ਤਾਂ ਫਿਰ ਆਪਾਂ ਤਾਂ ਕਰਕੇ ਇੱਥੇ
ਇੱਥੇ ਹੀ ਕਰ। ਨਹੀਂ, ਗੱਲ ਤਾਂ ਸਹੀ ਹੈ ਯਾਰ, ਕੰਮ ਤਾਂ ਉੱਧਰ ਵੀ ਉਹੀ ਆ ਨਾ, ਕੰਮ ਕਰਨਾ, ਇਹ ਆਪਦਾ ਕੰਮ ਆ, ਕੰਮ ਕਰਨਾ।
ਕੋਈ ਵੀ ਕੰਮ ਆ, ਉਹ ਚਾਹੇ ਜੌਬ ਆ।
ਕਿਸੇ ਦੇ ਅੰਡਰ ਕਰਾਂਗੇ, ਇਹ ਆਪਦਾ ਆਪਣਾ ਕੰਮ ਆ।
ਇਹ ਮਰਜ਼ੀ ਦਾ ਉਹ ਆ।
ਠੀਕ, ਸਹੀ ਹੈ, ਸਹੀ ਹੈ। ਲੈ ਬਈ, ਤਿਆਰ ਕਰਤਾ ਬਾਈ ਗੁਰਜੀਵਨ ਨੇ ਰਸ।
ਸਟ੍ਰਾਬੇਰੀ ਸ਼ੇਕ ਸਾਰਾ ਕੁਝ ਹੀ ਹੁੰਦਾ ਹੈ।
ਹਾਂ, ਬਾਈ ਕੋਲ ਸਾਰਾ ਕੁਝ ਹੁੰਦਾ, ਬਨਾਨਾ ਸ਼ੇਕ, ਸਟ੍ਰਾਬੇਰੀ ਸ਼ੇਕ।
ਮੈਂ ਤਾਂ ਦੇਖੀ ਨਹੀਂ ਬਾਈ ਉਹਨੂੰ, ਆਇਆ ਤਾਂ ਬਥੇਰੀ ਵਾਰ ਆ, ਮੈਂ ਕਦੇ ਇੱਧਰ ਨੂੰ ਦੇਖੀ ਨੀ।
ਆਇਆ ਕਰੋ ਬਾਈ, ਆਇਆ ਕਰੋ। ਆ ਥੱਲੇ ਉਹ ਲਾਇਆ ਬਾਈ ਸਨਮੈਕਾ ਗੁਰਜੀਵਨ?
ਹੈਂ?
ਆ ਸਨਮੈਕਾ ਜਿਹਾ ਲਾਇਆ ਥੱਲੇ, ਲੱਕੜ ਦਾ ਸਾਰਾ?
ਹਾਂ, ਲੱਕੜ ਆ ਥੱਲੇ।
ਠੀਕ।
ਸੁੱਖੀ ਕੋਲ ਆ ਜਾਓ।
ਬਾਈ, ਤੂੰ ਪਰਮਾਨੈਂਟਲੀ ਫਿਰ ਉਰੇ ਖੜਦਾ?
ਹਾਂ, ਇਹੀ ਆ ਵੀਰੇ ਲੋਕੇਸ਼ਨ, ਪਿਛਲੇ ਸਾਲ ਦੀ ਇੱਥੇ।
ਜਿਹੜਾ ਨਾਭੇ ਬਾਈ ਖੜਦਾ ਸੀ ਉਹ?
ਨਾਭੇ ਕਿੱਥੇ ਕੁ?
ਉਹ ਇੱਧਰ ਆਪਣੇ ਜਾਂ ਕਕਰਾਲੇ ਨੂੰ ਨਹੀਂ ਨਾ ਜਾਂਦੇ ਘੁੰਮ ਕੇ।
ਪੁਲ ਥੱਲੇ। ਹਾਂ, ਹਾਂ, ਹਾਂ।
ਉਹ ਬਾਈ ਦਾ ਮਤਲਬ ਟਾਈਮ ਬੰਨ੍ਹਿਆ ਸੀ ਵੀ 2 ਘੰਟੇ ਉਰੇ ਖੜਨਾ, 2 ਘੰਟੇ ਉੱਥੇ ਖੜਨਾ।
ਹਾਂ।
ਮਾਰਕੀਟ ਦੇ
ਉਹ ਬਾਅਦ ਚ ਇੱਧਰ ਆ ਜਾਂਦਾ ਸੀ ਪਟਿਆਲਾ ਗੇਟ।
ਬੈਂਕਾਂ ਦੇ ਵਿੱਚ ਉਹਨਾਂ ਪੂਰਾ ਇਕੱਠ ਆ ਉੱਥੇ।
ਠੀਕ ਹੈ।
ਜੇ ਤੂੰ ਉੱਥੇ ਸੈਟਿੰਗ 2 ਘੰਟੇ ਦੀ ਲਾ ਕੇ ਦੇਖ ਲੈ।
ਠੀਕ ਹੈ। ਜਗ੍ਹਾ ਦੀ ਪ੍ਰੋਬਲਮ ਆ ਜਾਂਦੀ ਆ ਵੀਰੇ ਥੋੜੀ ਜਿਹੀ ਜਗ੍ਹਾ।
ਜਗ੍ਹਾ ਤਾਂ ਚੱਲ ਉੱਥੇ ਬਣ ਜਾਂਦੀ।
ਜਿਵੇਂ ਟਰੈਕਟਰ ਆ ਨਾ ਹੁਣ ਨਾਲ, ਫਿਰ ਥੋੜਾ ਜਿਹਾ ਐਂ
ਖੁੱਲ੍ਹੀ ਜਿਹੀ ਚਾਹੀਦੀ ਇੱਥੇ, ਗੱਡੀ ਗੁੱਡੀ ਨੂੰ ਖੜਨ ਨੂੰ ਡਿੱਕਾ ਨਹੀਂ ਲੱਗਦਾ, ਤਾਂ ਕਰਕੇ ਇੱਥੇ। ਵੈਸੇ ਕਹਿੰਦੇ ਨੇ ਕਾਫੀ ਵੀ ਉੱਧਰ ਲਾਇਆ ਕਰ।
ਕਿਵੇਂ ਲੱਗਿਆ ਬਾਈ?
ਬਹੁਤ ਵਧੀਆ ਟੇਸਟ ਆ ਯਾਰ।
ਵਧੀਆ।
ਮੈਂ ਨਾਭੇ ਪੀਤਾ ਸੀ ਉਹ ਬਾਈ ਦੇ।
ਹਾਂ।
ਅਸੀਂ ਉਹਨੂੰ ਪੁੱਛਿਆ ਸੀ।
ਹਾਂ।
ਮੈਂ ਵੀ ਸਾਡੇ ਕੰਨੀ ਵੀ ਆਇਆ। ਅੱਛਾ। ਉਹੀ ਆ ਸੇਮ ਹੀ।
ਠੀਕ ਹੈ।
ਹਾਂ, ਇਹੋ ਹੀ ਬਣਾ ਕੇ ਦਿੱਤਾ ਬਾਈ ਜਿਹੜਾ ਦੁਬਈ ਵਾਲਾ ਕਹਿੰਦਾ?
ਉਹੀ ਆ।
ਉਹੀ ਬਣਾ ਕੇ ਦਿੱਤਾ। ਠੀਕ ਹੈ।
ਇਹ ਜਿੰਨੇ ਮਿਕਸ ਹੋ ਰਹੇ ਨੇ ਸਾਰੇ ਦੁਬਈ ਵਾਲਾ ਹੀ ਆ।
ਦੁਬਈ ਵਾਲੇ ਨੇ।
ਹਾਂ, ਆਪਣੇ ਤਾਂ ਕਿਉਂ ਤੈਨੂੰ ਪਤਾ ਇਸ ਤੋਂ ਪਹਿਲਾਂ ਇਕੱਲਾ ਨਿੰਬੂ ਪੁਦੀਨੇ ਵਾਲਾ ਬਣਦਾ ਸੀ।
ਸਿੰਪਲ ਹੀ ਚੱਲਦਾ ਸੀਗਾ ਆਪਣੇ। ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਲੈ, ਅਮਰ ਤਾਂ ਹੀ ਮਾੜਾ ਜਿਹਾ ਬਾਹਰ ਦਾ ਆਪਾਂ ਹਲੇ ਗੇੜਾ ਦੇ ਦਈਏ ਫਿਰ ਜਾਨੂੰ। ਆ ਦੇ ਇਹਦੇ ਤੇ ਊੜਾ ਆੜਾ ਵੀ ਲਿਖਿਆ ਹੋਇਆ ਗੁਰਜੀਵਨ ਬਾਈ ਨੇ।
ਆ ਗਈ ਕਲਿੱਪ, ਲਿਆ ਮੈਂ ਬਣਾ ਦਵਾਂ।
ਇਹ ਮੂਲ ਆ ਆਪਣਾ।
ਹੈ?
ਇਹ ਜੜ੍ਹਾਂ ਨੇ, ਮੂਲ ਆ ਆਪਣਾ ਇਹ।
ਹਾਂ, ਜੜ੍ਹਾਂ, ਇੱਥੋਂ ਤੋਂ ਸ਼ੁਰੂ ਹੋਏ ਆਪਾਂ।
ਕਿੰਨੇ, 80 ਹੋ ਗਏ?
70 ਕਰ ਦੇ ਵੀਰੇ।
ਲੈ ਵੀ, ਪੂਰੇ ਵੱਟ ਕੱਢੇ ਪਏ ਨੇ ਬਾਈ ਗੁਰਜੀਵਨ ਨੇ, ਹੈਂ। ਲੈ ਵੀ, ਕੇਰਾਂ ਅਗਲਾ ਖੜ ਖੜ ਦੇਖਦਾ ਸੀ ਉਰੇ ਰੋਡ ਤੇ ਖੜੇ ਆ ਨਾ ਜਦੇ, ਤੇ ਜਿਹੜਾ ਵੀ ਆਉਂਦਾ ਦੇਖ ਕੇ ਲੰਘਦਾ। ਉੱਪਰ ਲਿਖਿਆ ਹੋਇਆ ਬਾਈ ਨੇ, ਖੇਤਾਂ ਤੋਂ ਖਪਤਕਾਰ ਤੱਕ।
ਹੋ ਗਏ ਵੀਰੇ ਗੁਰਜੀਵਨ।
ਕੋਈ ਹਾਂ।
ਕਿਹੜਾ ਪਿੰਡ ਹੈ ਵੀਰ ਦਾ?
ਭਰਪੂਰਗੜ੍ਹ ਆ ਵੀਰੇ ਪਿੰਡ ਮੇਰਾ।
ਭਰਪੂਰਗੜ੍ਹ।
ਹਾਂ।
ਆਪਣੇ ਇਹਦਾ ਮਾਨ ਵਾਲਾ।
ਮਾਨ ਕਿਹੜਾ?
ਮਾਨ ਐਗਰੋ ਸੈਂਟਰ, ਸੁਖਜੀਤ, ਸੁਖਜੀਤ।
ਅੱਛਾ, ਅੱਛਾ, ਹਾਂ, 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 ਹਾਂ।
ਲਓ, ਸਾਰਾ ਸੈਟਅਪ ਆਪਾਂ ਗੁਰਜੀਵਨ ਬਾਈ ਦਾ ਤੁਹਾਨੂੰ ਦਿਖਾਇਆ। ਤੇ ਗੁਰਜੀਵਨ ਬਾਈ, ਇੱਕ ਵਾਰ ਲੋਕੇਸ਼ਨ ਬੋਲ ਦਿਓ, ਤੁਸੀਂ ਕਿੱਥੇ ਖੜੇ ਹੁੰਦੇ ਹੋ?
ਲੋਕੇਸ਼ਨ ਵੀਰੇ, ਇਹ ਨਾਭੇ ਤੋਂ ਅਮਲੋਹ ਵਾਲਾ ਰੋਡ ਆ ਇਹ।
ਹਾਂਜੀ।
ਤੇ ਅਮਲੋਹ 'ਚ ਮੰਡੀ ਦੇ ਸਾਹਮਣੇ ਆ, ਇਹ ਨਰਸਰੀ ਆ ਜਾਂਦੀ ਆ ਪਿੱਛੇ ਆਪਣੇ।
ਠੀਕ ਹੈ।
ਹਾਂ, ਇਹ ਲੋਕੇਸ਼ਨ ਆ।
ਤੇ ਨੰਬਰ ਵੀ ਬੋਲ ਦਿਓ।
ਨੰਬਰ 9592622745।
ਠੀਕ ਹੈ ਬਾਈ। ਤੇ ਲਓ ਵੀ, ਅੱਜ ਸਾਰਾ ਆਪਾਂ ਦਿਖਾਇਆ ਗੁਰਜੀਵਨ ਬਾਈ ਦਾ ਸੈਟਅਪ। ਤੇ ਹੋਰ ਵੀ ਜਿਹੜੇ ਪੰਜਾਬ ਵਾਲੇ ਆਪਣੇ ਨਵੀਂ ਪੀੜ੍ਹੀ ਦੇ ਨੌਜਵਾਨ ਨੇ, ਜੋ ਬਾਹਰ ਜਾਣ ਦੀ ਸੋਚ ਰਹੇ ਨੇ, ਤਾਂ ਬਾਹਰ ਜਾਣ ਦੀ ਬਜਾਏ ਇੱਥੇ ਕੋਈ ਕੰਮ ਸ਼ੁਰੂ ਕੀਤਾ ਜਾਵੇ ਤਾਂ ਉਹ ਜ਼ਿਆਦਾ ਵਧੀਆ ਗੱਲ ਆ।
ਹਾਂ।
ਤਾਂ ਹੀ ਕਿਉਂ ਆਪਾਂ ਹੁਣ ਇੱਥੋਂ ਜੇ ਜਾਈ ਜਾਵਾਂਗੇ, ਫਿਰ ਇੱਥੋਂ ਸਾਰਾ ਕੁਝ ਆਪਣਾ ਖਤਮ ਹੋਈ ਜਾਊਗਾ। ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਪਤਾ ਲੱਗੂਗਾ, ਜਿਹੜੇ ਹੁਣ ਉੱਧਰ ਜਨਮ ਲੈ ਰਹੀਆਂ ਨੇ ਪੀੜ੍ਹੀਆਂ। ਤਾਂ ਇੱਥੇ ਆਪਾਂ ਕੰਮ ਸ਼ੁਰੂ ਕਰੀਏ, ਇੱਥੇ ਇਨਵੈਸਟਮੈਂਟ ਕਰੀਏ, ਤਾਂ ਕਿ ਉਰੀ ਆਪਣੇ ਪੰਜਾਬ ਨੂੰ ਵੱਧ ਤੋਂ ਵੱਧ ਉਹ ਚੀਜ਼ਾਂ ਦਾ ਫਾਇਦਾ ਹੋਵੇ। ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਾਈ ਗੁਰਜੀਵਨ ਕੋਲ ਜ਼ਰੂਰ ਆਇਓ ਜੇ ਤੁਸੀਂ ਅਮਲੋਹ ਆਉਂਦੇ ਹੋ। ਤੇ ਤਰਸੇਮ ਜੱਸੜ ਵਾਲਾ ਅਮਲੋਹ ਹੈ ਇਹ, ਗਾਣੇ ਅੱਜ ਤੁਸੀਂ ਸੁਣਦੇ ਹੋ, ਉਹ ਅਮਲੋਹ ਦੇ ਵਿੱਚ ਹੁੰਦਾ ਬਾਈ। ਸੋ ਧੰਨਵਾਦ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ ਤੇ ਗੁਰਜੀਵਨ ਬਾਈ ਦਾ ਵੀ ਧੰਨਵਾਦ ਆਪਾਂ ਨੂੰ ਸਮਾਂ ਦੇਣ ਦੇ ਲਈ।